ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੀਤਕਾਰ ਕੇਹਰ ਸਿੰਘ ਮੋਰਾਵਾਲੀਆਂ ਵੱਲੋਂ ਇੱਕ ਕਲਾਕਾਰ ਨੂੰ ਗੀਤ ਲਿਖ ਕੇ ਦਿੱਤਾ ਗਿਆ, ਜਿਸ ਦੀ ਅੱਜ ਸ਼ੂਟਿੰਗ ਜਿਹੜੀ ਹੈ ਮੁਕੰਮਲ ਹੋਈ ਹੈ। ਆਓ ਆਪਾਂ ਗੀਤਕਾਰ ਕੇਹਰ ਸਿੰਘ ਮੋਰਾਵਾਲੀਆਂ ਤੋਂ ਜਾਣਕਾਰੀ ਲੈਂਦੇ ਹਾਂ, ਕਿਹੜਾ ਗੀਤ ਸੀ, ਕੀ ਨਾਮ ਹੈ ਤੇ ਕਦੋਂ ਇਹ ਰਿਲੀਜ਼ ਹੋ ਰਿਹਾ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਹਰ ਜੀ, ਜਾਣਕਾਰੀ ਦਿਓ ਰਵੀ ਮੁੰਡਿਆਂ ਦਾ ਜੋ ਗੀਤ ਅੱਜ ਤੁਸੀਂ ਇੱਥੇ ਸ਼ੂਟਿੰਗ ਕੀਤੀ ਹੈ।
ਐਚ ਐਮ ਬੀ ਕਲਾਕਾਰ ਰਵੀ ਮੰਡੀਆਂ ਬਹੁਤ ਹੀ ਇੱਕ ਪਹੁੰਚੇ ਤੇ ਸੂਝਵਾਨ ਸੂਝਵਾਨ ਇਹ ਕਲਾਕਾਰ ਨੇ। ਇਹਨਾਂ ਨੇ ਇੱਕ ਗੀਤ ਸ਼ੂਟ ਕੀਤਾ ਜਿਹਦਾ ਟਾਈਟਲ ਆ ਮਾਂ। ਇਸ ਨੂੰ ਰਚਨਾ ਕੀਤੀ ਆ ਮੇਵਾ ਸਿੰਘ ਕੁੜਾਵਾਲ ਤੇ ਬਾਕੀ ਇਸ ਨੂੰ ਜੋ ਵੀ ਕੰਮ ਕਰ ਰਹੇ ਨੇ video ਦੀ, ਇਹ ਮਨਜੀਤ ਸਿੰਘ ਜੀ Ludhiana ਤੇ ਨਾਲ ਸਾਡੇ ਨੇ ਸੂਰਜ ਹੁਸੈਨਪੁਰੀ ਜੀ। ਇਹਨਾਂ ਦੀ ਬਦੌਲਤ ਅਸੀਂ ਅੱਜ ਰੂਬਰੂ ਹੋਏ ਹਾਂ ਤੁਹਾਡੇ ਆਪਦੇ ਚੈਨਲ ਦੇ ਉੱਪਰ, ਜਿਹੜੀ ਕਿ ਇਸ ਨੂੰ ਅਸੀਂ ਰਿਲੀਜ਼ ਕਿੱਥੇ ਕਰ ਰਹੇ ਹਾਂ? ਕੇ ਐਸ ਐਮ ਕੇਹਰ ਸਿੰਘ ਮੋਰਾਂ ਵਾਲੀ ਰਿਕਾਰਡਜ਼ ਚੈਨਲ ਦੇ ਉੱਪਰ ਇਸ ਨੂੰ ਇੱਕ ਦੋ ਦਿਨ ਦੇ ਵਿੱਚ ਅਸੀਂ ਪਾ ਰਹੇ ਹਾਂ ਜੀ।
ਕੇਹਰ ਜੀ, ਅਹ, ਗੀਤ ਦੇ ਦੋ ਬੋਲ।
ਇਹ ਗੀਤ ਇਸ ਤਰ੍ਹਾਂ ਦਾ ਜੀ, ਇਹ ਮਾਂ ਤੇ ਪੁੱਤ ਦਾ, ਮਾਂ ਤੇਰਾ ਮੈਂ ਪੁੱਤ ਹੋਵਾਂ, ਇਸ ਤਰ੍ਹਾਂ ਦਾ ਗੀਤ ਆ ਜੀ। ਰਿਲੀਜ਼ ਹੋਣ ਤੇ ਬਾਅਦ ਆਪਦੇ ਰੂਬਰੂ ਹੋ ਜੂ ਦੁਨੀਆ।
ਦੁਬਾਰਾ ਦੱਸੋਗੇ ਕਿ ਇਸ ਮਿਊਜ਼ਿਕ ਕੰਪਨੀ ਦੇ ਉੱਤੇ ਇਹ ਗੀਤ ਰਿਕਾਰਡ ਹੋ ਰਿਹਾ ਹੈ?
ਇਹ ਰਹੇ ਹੋ ਰਿਹਾ ਜੀ, ਮਿਊਜ਼ਿਕ ਕੰਪਨੀ ਹੈਗੀ ਆ ਜੱਗਾ ਖੁਰਾਣੀ ਜੀ, ਤੇ ਇਸ ਦੀ video ਬਣਾਏ ਨੇ ਮਨਜੀਤ ਸਿੰਘ Ludhiana ਜੀ।
ਜੀ।